ਹਾਂਜੀ, ਕੀ ਨਾਮ ਹੈ ਜੀ ਆਪਣਾ?
ਜਿਨੇਸ਼ ਗੋਇਲ ਜੀ।
ਅ, ਆਪਣਾ ਦੱਸ ਦਿਓ ਕੀ ਰੈਂਕ ਹੈ ਤੁਹਾਡਾ?
ਮੇਰਾ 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 ਰੈਂਕ ਐਕਸੀਅਨ ਹੈ ਜੀ।
ਐਕਸ ਜੀ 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 ਜੀ।
faridkot ਪੋਸਟਿੰਗ ਹੈ ਮੇਰੀ ਬਤੌਰ ਐਕਸੀਅਨ ਕਨਾਲਸ। ਤੇ ਜੀ ਇੱਥੇ ਅਸੀਂ ਅ, ਕੋਟਕਪੂਰਾ ਰਜਬਾਹੇ ਦੀ ਬੁਰਜੀ ਸਤਾਈ ਹਜ਼ਾਰ ਅੱਠ ਸੌ ਚਾਲੀ ਤੇ ਕ੍ਰਾਸ ਰੈਗੂਲੇਟਰ ਬਣਾਇਆ ਹੈ ਜੀ।
ਜੀ।
ਇਹਦਾ ਮੇਨ ਪਰਪਸ ਇਹ, ਇਹਦੀ ਲ- ਲਾਗਤ ਹੈਗੀ ਹੈ ਜੀ ਤਕਰੀਬਨ ਤਕਰੀਬਨ ਅਠਾਈ ਲੱਖ ਰੁਪਈਆ।
ਜੀ।
ਤੇ ਇਹਦਾ ਮੇਨ ਪਰਪਸ ਇਹ ਹੈ ਜੀ ਕਿ ਕੋਟਕਪੂਰਾ ਸ਼ਹਿਰ ਨੂੰ ਪੀਣ ਵਾਲਾ ਨਹਿਰੀ ਪਾਣੀ, ਸਾਫ ਸੁਥਰਾ ਨਹਿਰੀ ਪਾਣੀ, ਉਹ ਸਾਲ ਦੇ ਤਿੰਨ ਸੌ ਪੈਂਹਠ ਦਿਨ ਹੁਣ ਮਿਲੂਗਾ।
ਵਾਹ ਜੀ ਵਾਹ।
ਤੇ ਉਹ ਉਹ ਅੱਗੇ ਜਦੋਂ ਲੋ ਸਪਲਾਈ ਹੁੰਦੀ ਸੀਗੀ ਜੀ ਕਣਕ ਦੇ ਸੀਜ਼ਨ ਦੇ ਵਿੱਚ, ਅ, ਹਾੜ੍ਹੀ ਦੇ ਟਾਈਮ ਦੇ, ਉਸ ਵੇਲੇ ਪਾਣੀ ਬਹੁਤ ਘੱਟ ਚੜ੍ਹਦਾ ਸੀਗਾ ਮੋਗੇ ਦੇ ਵਿੱਚ। ਇਸ ਇਹ ਗੇਟ ਲਗਾਉਣ ਨਾਲ, ਕ੍ਰਾਸ ਰੈਗੂਲੇਟਰ ਬਣਾਉਣ ਨਾਲ ਪਾਣੀ ਨਿਰਵਿਘਨ ਮਿਲੂਗਾ ਤੇ ਕ- ਹਮੇਸ਼ਾ ਗਰਾਊਂਡ ਵਾਟਰ ਦੀ ਲੋੜ ਨਹੀਂ ਪਊਗੀ ਤੇ ਕਨਾਲ ਵਾਟਰ ਆਫਟਰ ਟਰੀਟਮੈਂਟ ਬੜੇ ਆਸਾਨੀ ਨਾਲ ਕੋਟਕਪੂਰਾ ਸ਼ਹਿਰ ਨੂੰ ਪੀਣ ਵਾਸਤੇ ਮਿਲੇਗਾ ਜੀ।
ਅੱਜ ਕੀਤਾ ਉਦਘਾਟਨ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ ਜੀ, ਜਦੋਂ ਲਾਸਟ ਵਾਰੀ ਹਲਕਾ ਕੋਟਕਪੂਰੇ ਨੇ ਮੈਨੂੰ ਐਮਐਲਏ ਬਣਾ ਕੇ ਭੇਜਿਆ ਸੀ, ਤਾਂ ਮੈਂ ਇੱਥੋਂ ਰਿਕਾਰਡ ਕਢਾਇਆ ਤੇ ਮੈਨੂੰ ਪਤਾ ਲੱਗਿਆ ਵੀ ਸਾਲ 'ਚ ਸੱਠ ਕੁ ਦਿਨ ਪਾਣੀ ਦੀ ਸਪਲਾਈ ਹੁੰਦੀ ਹੈ ਸ਼ਹਿਰ ਦੇ ਵਿੱਚ।
ਜੀ। ਜੀ। ਜੀ।
ਤੇ ਉਦੋਂ ਮੈਂ ਅਰਦਾਸ ਕੀਤੀ, ਮੈਂ ਸੱਚਾ ਪਾਤਸ਼ਾਹ ਮੌਕਾ ਦੇ,
ਜੀ।
ਆਪਾਂ ਸਾਰਾ ਸਾਲ ਪੀਣ ਵਾਲਾ ਪਾਣੀ, ਪੀਣ ਵਾਲਾ ਪਾਣੀ ਤਾਂ ਹਮੇਸ਼ਾ ਚਾਹੀਦਾ ਨਾ, ਉਹ ਸਰਕਾਰ ਹੀ ਕਾਹਦੀ ਜਿਹੜੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਾ ਕਰ ਸਕੇ।
ਜੀ। ਜੀ। ਜੀ।
ਮੈਂ ਅਰਦਾਸ ਕੀਤੀ ਸੀ, ਉਹ ਹਲਕਾ ਕੋਟਕਪੂਰਾ ਦੇ ਲੋਕਾਂ ਦੇ ਪਿਆਰ ਦੇ ਰਾਹੀਂ, ਉਹਨਾਂ ਦੇ ਆਸ਼ੀਰਵਾਦ ਦੇ ਰਾਹੀਂ ਉਹ ਮੇਰੇ ਤੇ ਕਿਰਪਾ ਹੋਈ ਹੈ।
ਜੀ।
ਮੇਰੇ ਕੋਲੋਂ ਅੱਜ ਇਹ ਜਿਹੜਾ ਪ੍ਰੋਜੈਕਟ ਹੈ ਇਹਦਾ ਅ, ਇਹ ਲੋਕ ਲੋਕ ਅਰਪਣ ਕਰਵਾਇਆ। ਹੁਣ ਸਾਰਾ ਸਾਲ ਪਾਣੀ ਮਿਲਿਆ, ਕੋਟਕਪੂਰੇ ਸਾਰਾ ਸਾਲ ਪੀਣ ਵਾਲਾ ਪਾਣੀ, ਸਾਫ ਪਾਣੀ, ਯੈਸ ਸਾਰਾ ਜੀ।
ਸਾਰਾ ਸਾਲ ਸਾਫ ਪਾਣੀ। ਇਹ ਰਸਤਾ ਵੀ ਤੁਸੀਂ ਸ਼ੁਰੂ ਕਰਾਇਆ ਸੀ ਬਾਈਪਾਸ?
ਉਹ ਮੈਨੂੰ ਤਾਂ, ਮੈਂ ਤਾਂ ਕਾਰਨ ਬਣਦਾ ਇਕੱਲਾ, ਉਹ ਜਰੀਆ ਬਣਦਾ ਤੇ ਕਰਾਉਣ ਵਾਲੇ ਤਾਂ ਤੁਸੀਂ ਹੋ ਜੀ। ਭਗਵਾਨ ਹੈ, ਅਕਾਲ ਪੁਰਖ ਹੈ, ਤੁਸੀਂ ਹੋ, ਗੋਡ ਹੈ ਅੱਲਾ।
ਨਹੀਂ, ਉਸ ਵੇਲੇ ਤੁਹਾਨੂੰ ਧਮਕੀਆਂ ਮਿਲੀਆਂ ਸੀ।
ਹੁਣ ਹੁਣ ਲੋਕਾਂ ਦੀ ਇਹ ਹੈਗੀ ਆ ਵੀ ਇਹਨੂੰ ਸਿਰੇ ਲਵਾਓ।
ਜੀ ਜੀ ਹਾਂਜੀ, ਉਹ ਵੀ ਕਰਾ।
ਵਿੱਚ ਵਿਚਾਲੇ ਵਾਲਾ ਖੜਾ, ਖੰਭੇ ਦੋ ਆ, ਫਲਾਨਾ ਧਮਕਾ ਉਹਦਾ ਇੰਨਾ ਜਿੰਨਾ
ਉਹ- ਉਹ।
ਨਹੀਂ, ਉਸ ਵੇਲੇ ਤੁਹਾਨੂੰ ਧਮਕੀਆਂ ਮਿਲੀਆਂ ਸੀ।
ਕੰਮ ਹੋਇਆ ਨਾ।
ਦੇਖੋ, ਜੋ ਚੰਗਾ ਕੰਮ ਕਰਦੇ ਧਮਕੀਆਂ ਵੀ ਮਿਲਦੀਆਂ, ਸ਼ਾਬਾਸ਼ ਵੀ ਮਿਲਦੀਆਂ। ਉਹ ਤੋਂ ਬਾਅਦ ਸ਼ਾਬਾਸ਼ ਬਾਹਲੀ ਵੱਡੀ ਮਿਲ ਗਈ। ਉਹ ਸਿਸਟਮ ਸ਼ਾਬਾਸ਼ ਸਾ- ਸਾਰੇ ਪਿੰਡਾਂ ਵਾਲੇ ਦੇ
ਨਾ, ਸਾਰੇ ਕੋਠਿਆਂ ਦੇ ਦੇ ਰਹੇ ਨੇ ਸ਼ਾਬਾਸ਼ ਤਾਂ।
ਨਹੀਂ, ਸਾਰੇ ਪਿੰਡਾਂ ਨੂੰ ਬਹੁਤ ਥੋੜਾ ਇਹਨਾਂ ਹੀ ਰਸਤਾ ਹੈ ਜਦੋਂ ਕਿਤੇ ਉਹ ਜੋ ਲੱਗ ਜੋ ਲੱਗ ਗਈ ਨਾ ਸਿਰੇ।
ਰਹੇ ਸ਼ਾਬਾਸ਼। ਹੋਰ ਖੁੱਲਾ ਕਰਾਵਾਂਗੇ ਇਹਨੂੰ ਵਧੀਆ। ਮੈਂ ਪ੍ਰਪੋਜ਼ ਕਰ ਰਿਹਾ, ਦੇਖੋ ਜੇ ਮਟੀਰੀਅਲਾਈਜ਼ ਹੋ ਜੇ, ਕਦੋਂ ਮਟੀਰੀਅਲਾਈਜ਼ ਹੁੰਦਾ, ਬਾਈਪਾਸ ਬਣ ਜਾਊਗਾ ਪੂਰਾ, ਪੂਰਾ ਬਾਈਪਾਸ ਜੀ ਬਿਲਕੁਲ।